ਹਾਂਜੀ, ਡਾਊਨ ਟੂ ਅਰਥ ਬੰਦੇ ਆ ਨਾਲ।
ਇਹਨਾਂ ਤੁਹਾਨੂੰ ਦੇ ਦਿੱਤੀ ਲਿਸਟ?
ਜੋਗਾ ਸਿੰਘ ਗੁਜਰ।
ਸਰ, ਡਾਕਟਰ ਭੱਟੀ ਨੇ ਲੈ ਤੇ ਗਏ
ਜੋਗਾ ਸਿੰਘ ਗੁਜਰਪੁਰਾ ਵੇਖਿਓ।
ਇੱਕ ਵੀ ਨਹੀਂ।
ਗੁਜਰਪੁਰਾ।
ਸਤਿ ਸ਼੍ਰੀ ਅਕਾਲ ਸਰ, ਅਜਨਾਲਾ ਵਿਖੇ ਪਹੁੰਚੇ ਸਰ ਅੱਜ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਧਾਲੀਵਾਲ ਸਾਹਿਬ ਲਗਾਤਾਰ ਵਿਚਰ ਰਹੇ ਆ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੁਦਰਤੀ ਕਰੋਪੀ ਹੈ, ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਕਹਿ ਲਓ ਵੀ ਵੈਸੇ ਤਾਂ ਕਈ ਸੂਬਿਆਂ ਦਾ ਹੋਇਆਗਾ, ਹਿਮਾਚਲ ਦਾ ਵੀ ਹੋ ਰਿਹਾ, ਜੰਮੂ ਦਾ ਵੀ ਹੋ ਰਿਹਾ, ਪਰ ਉਹ ਪਹਾੜੀ ਖੇਤਰ ਆ, ਉੱਥੇ ਜਿਹੜਾ ਨੁਕਸਾਨ ਹੋ ਰਿਹਾ ਉਹ ਪਾਣੀ ਉੱਥੇ ਪਹਾੜਾਂ ਨੇ ਤੇ ਨਹੀਂ ਰੁਕਣਾ, ਉਹ ਸਾਰਾ ਪਾਣੀ ਜਿਹੜਾ ਵਹਿ ਕੇ ਪੰਜਾਬ ਹੈ ਜਿਹੜਾ ਉਹ ਆ ਰਿਹਾ। ਸੋ ਉਹਨਾਂ ਦਾ ਨੁਕਸਾਨ ਵੀ ਜਿਹੜਾ ਇੱਥੇ ਜਿਹੜਾ ਅਸਰ ਪਾ ਰਿਹਾ ਤੇ ਪੰਜਾਬ 'ਚ ਵੀ, ਕਿਉਂਕਿ ਕਈ ਦਹਾਕਿਆਂ ਦੇ ਜਿਹੜੇ ਰਿਕਾਰਡ ਟੁੱਟਿਆ, ਇੰਨਾ ਜ਼ਿਆਦਾ ਬਾਰਿਸ਼, ਇੰਨਾ ਮੀਂਹ ਪਿਆ, ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਇਸ ਇਲਾਕੇ 'ਚ ਹੋਇਆਗਾ। ਇਕੱਲੇ ਧਾਲੀਵਾਲ ਸਾਹਿਬ ਦੇ ਇਲਾਕੇ 'ਚ ਕੱਲ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਕਿ 30,000 ਏਕੜ ਦਾ ਜਿਹੜਾ ਇਕੱਲਾ ਫਸਲੀ ਨੁਕਸਾਨ ਹੋਇਆ। ਤੇ ਧਾਲੀਵਾਲ ਸਾਹਿਬ ਪਿਛਲੇ 8-10 ਦਿਨਾਂ ਤੋਂ ਲਗਾਤਾਰ, ਮਤਲਬ ਕਿ ਹੁਣ ਇੱਥੇ ਕਈ ਮੀਡੀਆ ਨਾਲ ਵੀ ਗੱਲ ਹੋਈ, ਕਈ ਸਾਥੀਆਂ ਦੇ ਨਾਲ, ਆਮ ਪਿੰਡਾਂ ਦੇ ਲੋਕ ਵੀ ਦੱਸਦੇ ਆ, ਕਹਿੰਦੇ ਦਿਨ ਰਾਤ ਇੱਥੇ ਲੱਗੇ ਹੋਏ ਆ, ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਹਰੇਕ, ਕਿਉਂਕਿ ਪੰਜਾਬੀ ਜਿਹੜੇ ਆ ਇਹ ਉਦਮੀ ਕੌਮ ਹੈ। ਅਸੀਂ ਤਾਂ ਬਗਾਨਿਆਂ ਦੀ ਖਾਤਰ ਵੀ ਜਾ ਕੇ, ਇਹ ਸਾਡੇ ਗੁਰੂਆਂ ਤੋਂ ਸਾਨੂੰ ਕਹਿ ਲਓ ਵੀ ਸਿੱਖਿਆ ਮਿਲੀ ਹੈ ਵੀ ਅਸੀਂ ਬਗਾਨਿਆਂ ਦੀ ਖਾਤਰ ਵੀ ਕਿਹੜਾ ਜਾ ਕੇ ਅੜਦੇ ਰਹੇ ਹਾਂ, ਜਿਹੜੀਆਂ ਸ਼ਹੀਦੀਆਂ ਵੀ ਦਿੰਦੇ ਰਹੇ ਹਾਂ। ਪਰ ਇੱਥੇ ਪੰਜਾਬੀਆਂ ਦੇ ਭੀੜ ਪਈ ਹੈ, ਬੜੀ ਉਦਮੀ ਕੌਮ ਹੈ, ਸਾਰੇ ਲੋਕ ਆ ਕੇ ਜਿਹੜੀ ਮਦਦ ਜਿਹੜੀ ਹੈ ਉਹ ਕਰ ਰਹੇ ਆ। ਸੋ ਅੱਜ ਆਈ ਧਾਲੀਵਾਲ ਸਾਹਿਬ ਦਾ ਸਾਥ ਦੇਣ ਲਈ, ਇਲਾਕੇ ਦੇ ਲੋਕਾਂ ਦਾ ਸਾਥ ਦੇਣ ਲਈ ਮੈਂ ਇੱਥੇ ਆਇਆ। ਪਰ ਮੈਂ ਸਾਰੇ ਪੰਜਾਬੀਆਂ ਨੂੰ, NRIਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਕਿ ਤੁਸੀਂ ਸਾਰੇ ਵੀਡੀਓ ਵੀ ਦੇਖਦੇ ਹੋਵੋਗੇ, ਸਾਰੇ ਸੋਸ਼ਲ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਫੋਟੋਆਂ ਇਲੈਕਟ੍ਰੋਨਿਕ ਮੀਡੀਆ ਰਾਹੀਂ, ਪਰ ਇੱਥੇ ਜਿਹੜੇ ਤੁਹਾਡੇ ਰਿਸ਼ਤੇਦਾਰ ਹੋਣਗੇ, ਇੱਥੇ ਗਰਾਊਂਡ ਦੇ ਹਾਲਾਤ ਨੇ ਜਿਹੜੇ ਬਹੁਤ ਨਾਜ਼ੁਕ ਨੇ, ਬਹੁਤ ਮਾੜੇ ਆ। ਤੁਸੀਂ ਇਕੱਲੀ ਫਸਲ ਨਾਲ ਜਿਹੜਾ 30,000 ਏਕੜ ਦਾ ਨੁਕਸਾਨ ਹੈ ਉਹਨੂੰ ਦੇਖੋ, ਤੁਸੀਂ ਦੇਖੋ ਵੀ ਜਿਹੜੇ ਘਰ, ਜਿਹੜੇ ਪਰਿਵਾਰ ਉੱਥੇ ਲੋਕ ਰਹਿ ਰਹੇ ਆ, ਉਹਨਾਂ ਘਰਾਂ ਦੇ ਵਿੱਚ 8-8 ਫੁੱਟ, 10-10 ਫੁੱਟ ਵੀ ਕਈ ਘਰਾਂ ਦੇ ਵਿੱਚ ਪਾਣੀ ਹੈ। ਤੇ ਉਹ ਜਿਹੜੇ ਘਰ ਨੇ, ਉਹ ਘਰ ਕੋਈ ਐ ਹੀ ਨਹੀਂ, ਉਹ ਬਣਾਉਣ ਦੇ ਵਿੱਚ ਦਹਾਕੇ ਲੱਗ ਜਾਂਦੇ ਆ, ਕਿਉਂਕਿ ਆਮ ਜਿਹੜਾ ਛੋਟਾ ਜ਼ਿਮੀਂਦਾਰ ਹੈ 2-4 ਕਿੱਲੇ ਵਾਲਾ, ਉਹਨੇ ਘਰ 'ਚ ਜਿੰਨੀਆਂ ਛੋਟੀਆਂ ਛੋਟੀਆਂ ਵਸਤੂ ਹੁੰਦੀਆਂ ਨੇ, ਉਹ ਫਰਿੱਜ ਤੋਂ ਲੈ ਕੇ ਉਹ ਟੀਵੀ ਤੋਂ ਲੈ ਕੇ, ਉਹਨੂੰ ਜੋੜਨ ਲਈ ਕਈ ਸਾਲ ਜਿਹੜੇ ਆ ਉਹ ਲੱਗ ਜਾਂਦੇ ਆ। ਪਰ ਤੁਸੀਂ ਦੇਖੋ ਵੀ ਇੱਕੋ ਝਟਕੇ 'ਚ ਸਾਰਾ ਕੁਝ ਜਿਹੜਾ ਤਹਿਸ ਨਹਿਸ ਹੈ ਜਿਹੜਾ ਉਹ ਹੋ ਗਿਆ, ਘਰ ਵੀ ਬਰਬਾਦ ਹੋ ਗਿਆ, ਜ਼ਮੀਨ ਵੀ ਗਈ ਤੇ ਸਾਰੀਆਂ ਘਰ ਦੀਆਂ ਵਸਤੂਆਂ ਵੀ। ਤੇ ਕਈ ਤਾਂ ਇਦਾਂ ਦੇ ਪਰਿਵਾਰ ਹੈ, ਕਿਉਂਕਿ ਪਾਣੀ ਇੰਨੀ ਜਲਦੀ ਨਾਲ ਚੜ੍ਹਿਆ, ਜਿਨ੍ਹਾਂ ਨੂੰ ਪਸ਼ੂ ਖੋਲ੍ਹਣ ਦਾ ਸਮਾਂ ਵੀ ਨਹੀਂ ਮਿਲਿਆ।
ਦੋ ਦੋ ਚਾਰ ਚਾਰ ਪਸ਼ੂ ਸੀ, ਕਈਆਂ ਦੇ ਕਿੱਲਿਆਂ ਤੇ ਬੰਨੇ ਜਿਹੜੇ ਪਸ਼ੂ ਹੈ ਉਹ ਦਮ ਤੋੜ ਗਏ। ਸੋ ਬਹੁਤ ਵੱਡਾ ਨੁਕਸਾਨ ਹੈ। ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਇਲਾਕਾ ਜਿਹੜਾ 20-25 ਸਾਲ ਜੇ ਇਦਾਂ ਦੇ ਹਾਲਾਤ 'ਚ ਛੱਡ ਦਈਦਾ, 20-25 ਸਾਲ ਜਿਹੜਾ ਪਿੱਛੇ ਚਲਾ ਜਾਊਗਾ। ਸੋ ਮੈਂ ਸਾਰੇ NRI ਭਰਾਵਾਂ ਨੂੰ, ਕਿਉਂਕਿ ਤੁਸੀਂ ਹਰ ਜਗ੍ਹਾ ਇਹ ਸਾਡੇ ਪੰਜਾਬੀਆਂ ਦੇ ਖੂਨ 'ਚ ਹੈ, ਮਤਲਬ ਕਿ ਜਿੱਥੇ ਸਾਡਾ ਕੋਈ ਨਹੀਂ ਵੀ ਰਿਸ਼ਤਾ, ਜੇ ਕਦੇ ਸੀਰੀਆ 'ਚ ਵੀ ਬੰਬ ਚੱਲਦੇ ਆ, ਇਰਾਕ 'ਚ ਬੰਬ ਚੱਲਦੇ ਆ, ਤਾਂ ਉੱਥੇ ਬੰਬਾਂ ਦੀ ਪਰਵਾਹ ਵੀ ਨਹੀਂ ਕਰਦੇ ਪੰਜਾਬੀ, ਉੱਥੇ ਜਾ ਕੇ ਵੀ ਆਪਣੇ ਲੰਗਰ ਜਿਹੜੇ ਆ ਲਾ ਲੈਂਦੇ ਆ। ਸੋ ਇਹ ਆਪਣੇ ਪੰਜਾਬ ਦੀ ਜਿਹੜੀ ਤੁਹਾਡੀ ਆਪਣੀ ਧਰਤੀ ਆ, ਉੱਥੇ ਭੀੜ ਪਈ ਆ। ਸਰਕਾਰ ਆਪਣੇ ਵੱਲੋਂ ਉਪਰਾਲੇ ਕਰਦੀ ਹੈ, ਸਾਡੇ ਮੰਤਰੀ, MLA, ਸਾਡੇ ਸਾਰੀਆਂ ਜਿੰਨੀਆਂ ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ, ਅਸੀਂ ਇੱਥੇ ਕੋਈ ਰਾਜਨੀਤੀ ਨਹੀਂ, ਸਾਰੇ ਦਿਨ ਰਾਤ ਲੱਗੇ ਹੋਏ ਆ, ਕਿਉਂਕਿ ਹਰੇਕ ਨੂੰ ਇਹ ਯਾਰ ਵੀ ਸਾਡੇ ਪੰਜਾਬ ਤੇ ਬਹੁਤ ਵੱਡੀ ਭੀੜ ਪਈ ਆ, ਅਸੀਂ ਰਲ ਮਿਲ ਕੇ ਇਹਦੇ ਵਿੱਚੋਂ ਕੱਢਣਾ। ਪਰ ਮੈਂ ਸਾਰੇ NRI ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਹਨਾਂ ਘਰਾਂ ਦੇ ਹਾਲਾਤ ਦੇਖੋ। ਅਸੀਂ ਜੇ ਸਾਲ 2 ਸਾਲ ਟੂਰਨਾਮੈਂਟ ਨਹੀਂ ਵੀ ਕਰਾਵਾਂਗੇ, ਕੰਮ ਚੱਲ ਜੂਗਾ, ਪਰ ਅਸੀਂ ਆਪਣੇ ਪਿੰਡਾਂ ਨੂੰ ਜਿਹੜਾ ਸੰਭਾਲੀਏ, ਕਮੇਟੀਆਂ ਬਣਾ ਕੇ ਜਿਹੜੇ ਪਿੰਡ 'ਤੇ ਜਿਹੜੇ ਘਰ ਦਾ ਜਿੰਨਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਕਰੀਏ। ਕਿਉਂਕਿ ਦੇਖੋ, ਜੇ 2 ਕਿੱਲੇ ਵਾਲੇ ਜ਼ਿਮੀਂਦਾਰ ਦਾ ਉਹਦੀ ਜ਼ਮੀਨ ਵੀ ਰੁੜ ਗਈ, ਉਹਦਾ ਜੇ ਘਰ ਵੀ ਬਰਬਾਦ ਹੋ ਗਿਆ, ਕਈ ਵਾਰੀ ਉਹ ਠੇਕੇ ਤੇ ਵੀ ਲਈ ਬੈਠੇ ਆ, ਉਹ ਸਾਰੇ ਮਤਲਬ ਕਿ ਜੇ ਨਾ ਬਾਂਹ ਫੜੀ ਤਾਂ ਉਹ ਪਰਿਵਾਰ ਜਿਹੜੇ ਆ ਬਿਲਕੁਲ ਡੁੱਬ ਜਾਣਗੇ, ਉਹਨਾਂ ਲਈ ਕੋਈ ਰਸਤਾ ਹੀ ਨਹੀਂ ਬਚਣਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਡਾ ਜ਼ਿਲ੍ਹਾ, ਬਹੁਤ ਵੱਡੀ ਭੀੜ ਪਈ ਹੈ, ਜਿਨ੍ਹਾਂ ਦਾ ਨਹੀਂ ਵੀ ਇਲਾਕਾ, ਕਿਉਂਕਿ ਸਾਡੇ ਮਾਲਵੇ 'ਚ ਕਈ ਜਗ੍ਹਾ NRI ਬਹੁਤ ਨੇ, ਦੁਆਬੇ 'ਚ NRI ਬਹੁਤ ਹੈ, ਜਿੱਥੇ ਨਹੀਂ ਕੋਈ ਇਦਾਂ ਦੇ ਹਾਲਾਤ, ਉੱਥੋਂ ਦੇ NRI ਵੀ ਜਿੱਥੇ ਵੀ ਬੈਠੇ ਆ, ਜਿਵੇਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਤੁਸੀਂ ਕਿਹਦੇ ਰਾਹੀਂ ਚਾਹੇ ਡਾਇਰੈਕਟ ਆ ਕੇ ਇਹਨਾਂ ਲੋਕਾਂ ਦੀ ਮਦਦ ਕਰੋ, ਬਾਂਹ ਫੜੋ, ਤਾਂ ਕਿ ਆਪਾਂ ਦੁਬਾਰਾ ਇਹਨਾਂ ਨੂੰ ਜਿਹੜਾ ਬਰਾਬਰੀ ਤੇ ਆਪਾਂ ਕਿ ਅੱਜ ਦੇ ਸਮੇਂ ਦੇ ਅਨੁਸਾਰ ਜਿਹੜਾ ਇਹਨਾਂ ਨੂੰ ਲੈ ਕੇ ਆਈਏ।
ਸਰ, ਕੇਂਦਰ ਸਰਕਾਰ ਨੇ ਵੀ ਲਗਾਤਾਰ ਚੁੱਪੀ ਸਾਧੀ ਹੋਈ ਹੈ ਜੀ। ਕੇਂਦਰ ਸਰਕਾਰ ਨੇ ਸਰ, ਉਹ CM ਸਾਹਿਬ ਨੇ ਵੀ ਚਿੱਠੀ ਲਿਖੀ ਹੈ ਜੀ। ਤੁਸੀਂ ਆਪਣੇ
ਦੇਖੋ, ਮੈਂ ਵੀ ਅੱਜ ਬਤੌਰ MP ਜਿਹੜੀ ਚਿੱਠੀ ਹੈ ਉਹ ਲਿਖੀ ਹੈ, ਪਰ ਬੜੀ ਮਤਲਬ ਕਿ ਵੈਸੇ ਇਦਾਂ ਦੇ ਮੌਕੇ ਤੇ ਅਸੀਂ ਹੁਣ ਰਾਜਨੀਤੀ ਕੀ ਕਰੀਏ, ਪਰ ਦੇਖੋ ਬੜੀ ਲਾਹਨਤ ਵਾਲੀ ਗੱਲ ਹੈ ਕਿ ਇੱਕ ਟਵੀਟ ਵੀ, ਇੱਕ ਹੌਸਲਾ ਅਫਜ਼ਾਈ ਵੀ ਮਤਲਬ ਕਿ ਨਾ ਕਿਸੇ ਕੇਂਦਰ ਦੇ ਵਜ਼ੀਰ ਨੇ, ਨਾ ਪ੍ਰਧਾਨ ਮੰਤਰੀ ਜੀ ਨੇ ਹਜੇ ਤੱਕ ਨਹੀਂ ਕੀਤੀ। ਉਹ ਸੂਬਾ, ਉਹ ਲੋਕ, ਇਹ ਪ੍ਰਧਾਨ ਮੰਤਰੀ ਜੀ ਨੂੰ ਮੈਂ ਕਹਿਣਾ ਚਾਹਣਾ, ਇਹ ਉਹੀ ਇਲਾਕਾ ਹੈ ਜਿਹਨੇ ਕੁਝ ਮਹੀਨੇ ਪਹਿਲਾਂ ਜੋ ਤੁਸੀਂ ਆਪਰੇਸ਼ਨ ਸਿੰਦੂਰ ਕਹਿ ਰਹੇ ਸੀ, ਲੋਕਾਂ ਨੇ ਤਾਂ ਹੋਰ ਸੂਬਿਆਂ 'ਚ ਬਹਿ ਕੇ, ਗੁਜਰਾਤ 'ਚ, ਯੂਪੀ 'ਚ, ਬਿਹਾਰ 'ਚ, ਇਕੱਲੇ WhatsApp ਤੇ, Facebook ਤੇ, ਮੀਡੀਆ 'ਚ ਦੇਖਿਆ ਕਿ ਡਰੋਨ ਡਿੱਗਦੇ ਆ, ਪਰ ਇੱਥੇ ਆ ਲੋਕਾਂ ਦੇ ਵਿਹੜਿਆਂ 'ਚ ਡਿੱਗੇ ਆ, ਜਿਨ੍ਹਾਂ ਦੇ ਅੱਜ ਵਿਹੜਿਆਂ 'ਚ ਉਹਨਾਂ ਦੇ ਪਸ਼ੂਆਂ ਦੀਆਂ ਲਾਸ਼ਾਂ ਪਈਆਂ ਨੇ, ਜਿਹੜੇ ਅੱਜ ਕੋਠਿਆਂ ਤੇ ਚੜ੍ਹੇ ਹੋਏ ਨੇਗੇ, ਜਿਨ੍ਹਾਂ ਨੂੰ ਹਫ਼ਤਾ ਹਫ਼ਤਾ ਹੋ ਗਿਆ ਵੀ ਉਹਨਾਂ ਨੂੰ ਧਰਤੀ ਵੀ ਜਿਹੜੀ ਨਸੀਬ ਨਹੀਂ ਹੋਈ। ਇਹਨਾਂ ਲੋਕਾਂ ਨੇ ਜਿਹੜੀ ਲੜਾਈ ਦੀ ਮਾਰ ਝੱਲੀ, ਤੇ ਕੋਈ ਏਦਾਂ ਨਹੀਂ ਵੀ ਲੜਾਈ ਦੀ ਮਾਰ ਝੱਲ ਕੇ ਪਿੱਛੇ ਹਟ ਜਾਂਦੇ ਆ। ਤੁਸੀਂ ਜਦੋਂ ਤੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਤੋਂ ਲੈ ਕੇ ਹੁਣ ਤੱਕ ਹਮੇਸ਼ਾ ਇਹ ਦੇਸ਼ ਦੀ ਖਾਤਰ ਹਿੱਕ ਡਾਹ ਕੇ ਖੜੇ ਰਹੇ ਆ।
ਕਿੰਨੇ ਇਸ ਬੈਲਟ ਦੇ ਵਿੱਚੋਂ ਫੌਜੀ ਆ ਜਿਹੜੇ ਦੇਸ਼ ਦੀ ਖਾਤਰ ਜਿਨ੍ਹਾਂ ਨੇ ਜਾਨਾਂ ਕੁਰਬਾਨ ਕੀਤੀਆਂ। ਸੋ ਇਹ ਬੇਨਤੀ ਹੈ ਕਿ ਅੱਜ ਉਸ ਸੂਬੇ ਨੂੰ, ਜਿਹਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਇਸ ਦੇਸ਼ ਨੂੰ ਆਤਮ ਨਿਰਭਰ ਕਰਨ ਲਈ, ਆਜ਼ਾਦ ਕਰਵਾਉਣ ਲਈ ਤੇ ਆਜ਼ਾਦੀ ਬਣਾਈ ਰੱਖਣ ਲਈ, ਕਿ ਉਹਨਾਂ ਲੋਕਾਂ ਦਾ, ਖਾਸ ਤੌਰ ਤੇ ਇਸ ਬਾਰਡਰ ਏਰੀਏ ਦੇ ਲੋਕਾਂ ਦਾ ਸਰਕਾਰ ਨੂੰ ਸਾਥ ਦੇਣਾ ਚਾਹੀਦਾ। ਮੁੱਖ ਮੰਤਰੀ ਸਾਹਿਬ ਨੇ ਮੰਗ ਕੀਤੀ ਹੈ ਕਿ 60,000 ਕਰੋੜ ਰੁਪਇਆ ਜਿਹੜਾ ਬਕਾਇਆ, ਉਹ ਕੋਈ ਅਸੀਂ ਭੀਖ ਨਹੀਂ ਮੰਗਦੇ, ਉਹ ਤਾਂ ਬਕਾਇਆ ਹੈ। ਜਿਹੜਾ ਸਾਡੇ ਹੀ ਪੈਸੇ ਆ, 50,000 ਕਰੋੜ ਤਾਂ ਜਿਹੜਾ ਜੀਐਸਟੀ ਦਾ ਬਣਦਾ ਜਿਹੜਾ ਪੈਸੇ ਪਏ ਆ, ਆਰਡੀਐਫ ਦੇ ਪੈਸੇ ਆ, ਐਮਡੀਐਫ ਦੇ ਪੈਸੇ 8000 ਕਰੋੜ, 60,000 ਤਾਂ ਉਹ, ਤੇ ਮੈਂ 20,000 ਕਰੋੜ ਰੁਪਇਆ ਮੈਂ ਇਨ ਟਰਮ ਜਿਹੜੀ ਰਿਲੀਫ ਹੈ ਉਹ ਮੰਗੀ ਹੈ, ਕਿਉਂਕਿ ਨੁਕਸਾਨ ਜੇ ਮੈਂ ਦੱਸਿਆ ਵੀ ਕੱਲੀਆਂ ਫਸਲਾਂ ਦਾ ਨਹੀਂ, ਇੱਥੇ ਇਨਫਰਾਸਟ੍ਰਕਚਰ ਸਾਰਾ ਬਰਬਾਦ ਹੋ ਗਿਆ, ਕੋਈ ਸੜਕ ਨਹੀਂ ਜਿਹੜੀ ਹੈ ਜਿੱਦਣ ਪਾਣੀ ਲੱਥਣਾ ਥੱਲੋਂ ਦਿਖਣੀ, ਬਿਲਡਿੰਗਾਂ ਬਰਬਾਦ ਹੋ ਗਈਆਂ, ਲੋਕਾਂ ਦੇ ਘਰ ਬਰਬਾਦ ਹੋ ਗਏ। ਘੱਟੋ ਘੱਟ 20,000 ਕਰੋੜ ਰੁਪਏ ਦੀ ਜਿਹੜੀ ਰਿਲੀਫ ਹੈ ਉਹ ਇੱਕ ਵਾਰ ਦੇਣੀ ਚਾਹੀਦੀ ਹੈ, ਬਾਕੀ ਜਦੋਂ ਐਨਾਲਿਸਿਸ ਹੋਊਗਾ ਉਦੋਂ ਬਾਅਦ ਦੇਣੀ ਚਾਹੀਦੀ ਹੈ। ਤੇ ਇਹ ਅਸੀਂ 2023 ਵੇਲੇ ਵੀ ਬੇਨਤੀ ਕੀਤੀ ਸੀ, ਉਦੋਂ ਵੀ, ਹੁਣ ਵੀ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਉਦੋਂ ਬਿਹਾਰ 'ਚ ਵੀ ਮੀਂਹ ਆਇਆ, ਹੜ੍ਹ ਆਏ, ਤੁਸੀਂ ਪੈਕੇਜ ਦਿੱਤਾ, ਚੰਗੀ ਗੱਲ ਹੈ, ਪਰ ਉਦੋਂ ਸਾਡੇ ਵੀ ਆਇਆ ਸੀ। ਇਹ ਕਰੋਪੀ ਜਿਹੜੀ ਕੁਦਰਤ ਦੀ, ਇਹ ਦੇਖ ਕੇ ਨਹੀਂ ਉਹਦੀ ਵੀ ਕਿੱਥੇ ਭਾਜਪਾ ਸਰਕਾਰ ਹੈ, ਕਿੱਥੇ ਕਿਸੇ ਵਿਰੋਧੀ ਪਾਰਟੀ ਦੀ ਸਰਕਾਰ ਹੈ। ਤੁਸੀਂ ਉੱਥੇ ਦਾ ਸਪੈਸ਼ਲ ਪੈਕੇਜ ਦੇ ਦਿੱਤਾ ਕਿਉਂਕਿ ਉੱਥੇ ਭਾਜਪਾ ਸਰਕਾਰ ਹੈ, ਪਰ ਪੰਜਾਬ ਨਾਲ ਉਦੋਂ ਵੀ ਵਿਤਕਰਾ ਕੀਤਾ ਗਿਆ। ਮੈਂ ਉਦੋਂ ਇਰੀਗੇਸ਼ਨ ਮੰਤਰੀ ਸੀ, 100 ਕਰੋੜ ਦਾ ਨੁਕਸਾਨ ਇਕੱਲੇ ਇਰੀਗੇਸ਼ਨ ਮਹਿਕਮੇ ਦਾ ਸੀ ਤੇ ਪੰਜੀ ਨਹੀਂ ਜਿਹੜੀ ਪੰਜਾਬ ਸਰਕਾਰ ਨੂੰ ਦਿੱਤੀ ਗਈ। ਮੈਂ ਪਾਰਲੀਮੈਂਟ 'ਚ ਹੀ ਬੋਲਿਆ ਕਿ ਜੀ ਤੁਸੀਂ ਪੋਲੀਟੀਕਲ ਲੀਡਰਾਂ ਦੀ ਨਹੀਂ ਤਾਂ ਤੁਸੀਂ ਅਫਸਰਾਂ ਦੀ ਕਮੇਟੀ ਬਣਾ ਦਿਓ ਕਿ ਪੂਰੇ ਦੇਸ਼ ਦੀ, ਕਿ ਜਿਹੜੀ ਐਨਾਲਿਸਿਸ ਕਰੇ ਕਿ ਜਿਹੜੇ ਸੂਬੇ ਦਾ ਜਿੰਨਾ ਨੁਕਸਾਨ ਹੁੰਦਾ ਹੈ ਕੁਦਰਤੀ ਕਰੋਪੀ 'ਚ, ਉਸ ਹਿਸਾਬ ਦੀ ਰੇਸ਼ੋ ਨਾਲ ਵੰਡ ਕੇ ਉਹ ਸੂਬੇ ਨੂੰ ਪੈਸੇ ਦਿੱਤੇ ਜਾਣ। ਪਰ ਕੋਈ ਕਮੇਟੀ ਦਾ ਗਠਨ ਨਹੀਂ ਕੀਤਾ ਗਿਆ। ਜਿੱਥੇ ਬੀਜੇਪੀ ਸਰਕਾਰ ਆ ਉੱਥੇ ਪੈਕੇਜ ਦੇ ਦਿੰਦੇ ਆ, ਤੇ ਜਿੱਥੇ ਭਾਜਪਾ ਸਰਕਾਰ ਨਹੀਂ ਹੈਗੀ ਉਹ ਸੂਬੇ ਨੂੰ ਆਪਣੇ ਹਾਲਾਤਾਂ ਤੇ ਇਸੇ ਤਰ੍ਹਾਂ ਛੱਡ ਦਿੱਤਾ ਜਾਂਦਾ। ਸੋ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਪੰਜਾਬ ਹਮੇਸ਼ਾ ਹਿੱਕ ਡਾ ਕੇ ਦੇਸ਼ ਦੀ ਖਾਤਰ ਖੜਾ ਰਿਹਾ। ਅੱਜ ਇਸ ਔਖੇ ਸਮੇਂ 'ਚ ਪੰਜਾਬ, ਪੰਜਾਬੀਆਂ ਦਾ ਸਾਥ ਜਿਹੜਾ ਅੱਜ ਦੁੱਖ ਦੇ ਤਕਲੀਫ ਦੇ ਵਿੱਚ ਲੋਕ ਹੈ, ਇਹਨਾਂ ਦੀ ਬਾਂਹ ਫੜਨ ਦੀ ਜ਼ਰੂਰਤ ਹੈ। ਸਾਥ ਹੈ ਜਿਹੜਾ ਉਹ ਕੇਂਦਰ ਸਰਕਾਰ ਨੂੰ ਜਿਹੜਾ ਉਹ ਦੇਣਾ ਚਾਹੀਦਾ।